ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸ਼ਹੀਦਾਂ ਦੀ ਧਰਤੀ, ਮਹਾਨ ਸ਼ਹੀਦ ਲਾਲਾ ਲਾਜਪਤ ਰਾਏ ਜੀ ਅਤੇ ਸਾਡੇ ਪਿੰਡ ਦੇ ਨੌ ਗਦਰੀ ਬਾਬੇ, ਜਿਨ੍ਹਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ, ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਗਦਰੀ ਬਾਬਿਆਂ ਦੀ, ਲਾਲਾ ਲਾਜਪਤ ਰਾਏ ਜੀ ਦੀ ਧਰਤੀ ਤੁਹਾਨੂੰ ਜੀ ਆਇਆਂ ਆਖਦੀ ਆ। ਤੁਸੀਂ ਸਾਡੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਇਸ ਧਰਤੀ ਦੇ ਉੱਪਰ ਆਪਣੇ ਚਰਨ ਪਾਏ। ਸੋ ਇਸ ਤੋਂ ਬਾਅਦ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ ਸਰਦਾਰ ਦਰਸ਼ਵੀਰ ਸਿੰਘ ਜੀ ਗਿੱਲ, ਮੈਂ ਉਹਨਾਂ ਨੂੰ ਸੱਦਾ ਦਿੰਦਾ ਕਿ ਉਹ ਸਟੇਜ ਦੇ
ਸਤਿਕਾਰਯੋਗ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ, ਸਾਡੇ ਸਟੇਟ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਜੀ ਚੀਮਾ, ਸਾਡੇ ਹਲਕੇ ਦੇ ਐਮਐਲਏ ਸਾਹਿਬ ਮਨਜੀਤ ਸਿੰਘ ਜੀ ਬਿਲਾਸਪੁਰ, ਮੋਗੇ ਤੋਂ ਐਮਐਲਏ ਸਾਹਿਬ ਮੈਡਮ ਅਮਨਦੀਪ ਕੌਰ, ਬਾਘਾ ਪੁਰਾਣਾ ਤੋਂ ਐਮਐਲਏ ਸਾਹਿਬ ਅੰਮ੍ਰਿਤਪਾਲ ਜੀ ਸੁਖਾਨੰਦ, ਤੁਹਾਨੂੰ ਸਾਰਿਆਂ ਨੂੰ ਅਸੀਂ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਆਖਦੇ ਹਾਂ ਜੀ। ਤੁਹਾਡੀ ਉਡੀਕ ਇਹ ਸਮਝ ਲਓ ਕਿ ਅੱਖਾਂ ਵਿਛਾ ਕੇ ਕਰ ਰਹੇ ਸੀ, ਕਿਉਂਕਿ ਸਾਨੂੰ ਬਹੁਤ ਮਾਣ ਆ ਇਸ ਗੱਲ ਦਾ ਕਿ ਸੀਐਮ ਸਾਹਿਬ ਸੀਐਮ ਬਣਨ ਤੋਂ ਪਹਿਲਾਂ ਸਾਡੇ ਪਿੰਡ, ਮਤਲਬ ਅੱਧੇ ਬੋਲ ਤੇ ਵੀ ਆਏ ਨੇ ਤੇ ਜਦੋਂ ਪਿੰਡ ਨੂੰ ਸਾਡੇ ਨੂੰ ਲੋੜ ਪਈ, ਦੋ ਵਾਰੀ ਮੈਨੂੰ ਚੇਤੇ ਆ ਜਦੋਂ ਸਾਡੇ ਪਿੰਡ ਨੂੰ ਲੋੜ ਪਈ ਸੀ ਸੀਐਮ ਸਾਹਿਬ ਦੀ।
ਹੈਲੋ, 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 ਓਕੇ।
ਇੱਕ ਵਾਰੀ ਸਾਡੇ ਪਿੰਡ ਕਾਫੀ ਵੱਡਾ ਪ੍ਰੋਬਲਮ ਖੜ੍ਹੀ ਹੋ ਗਈ ਸੀ, ਇੱਕ ਪਹਿਲਾਂ ਦੀ ਗੱਲ ਆ ਜੀ। ਉਦੋਂ ਸੀਐਮ ਸਾਹਿਬ ਨੇ ਬਹੁਤ ਸਾਨੂੰ, ਕਿਉਂਕਿ ਹੌਸਲਾ ਹੁੰਦਾ ਜਦੋਂ ਪਿੰਡ ਤੇ ਭੀੜ ਪਈ ਹੋਵੇ ਨਾ, ਸਾਡੇ ਪਿੰਡ ਦੇ ਅੱਧੇ ਪਿੰਡ ਦੇ ਉੱਤੇ ਪਰਚਾ ਹੋ ਗਿਆ। ਤੇ ਜਦੋਂ ਕੋਈ ਬੰਦਾ ਹੌਸਲਾ ਦੇਵੇ ਮਾੜੇ ਟਾਈਮ ਦੇ ਵਿੱਚ, ਉਹ ਬੰਦੇ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਸੋ ਮਾਨ ਸਾਹਿਬ, ਸਾਡਾ ਪਿੰਡ ਸਾਰੇ ਹੀ ਤੁਹਾਡਾ ਇਸ ਕਰਕੇ ਸਤਿਕਾਰ ਕਰਦਾ ਕਿ ਤੁਸੀਂ ਸਾਡੇ ਉਸ ਮਾੜੇ ਸਮੇਂ ਦੇ ਵਿੱਚ ਸਾਡੇ ਨਾਲ ਖੜ੍ਹੇ ਸੀਗੇ। ਉਸ ਤੋਂ ਬਾਅਦ ਕਿਉਂਕਿ ਪਾਰਟੀ 'ਚ ਬਹੁਤ ਟਾਈਮ ਤੋਂ ਇਕੱਠੇ ਕੰਮ ਕਰਦੇ ਰਹੇ ਹਾਂ ਪਹਿਲਾਂ, ਫਿਰ ਜਦੋਂ ਸਾਡੇ ਸੁਸਾਇਟੀ ਦਾ ਰੌਲਾ ਪਿਆ, ਕੋਆਪਰੇਟਿਵ ਸੁਸਾਇਟੀ ਦਾ, ਪਹਿਲੀ ਵਾਰ ਹੋਇਆ ਸੀ ਕਿ ਪਿੰਡ ਦੀ ਗਲੀ ਦੇ ਵਿੱਚ ਮਾਨ ਸਾਹਿਬ ਨੇ ਸਾਡੇ ਨਾਲ ਧਰਨਾ ਲਾਇਆ ਸੀਗਾ। ਬਕਾਇਦਾ 2 ਘੰਟੇ ਉੱਥੇ ਪੂਰਾ ਸਾਨੂੰ ਹੌਸਲਾ ਵੀ ਦੇ ਕੇ ਗਏ, ਕਿਉਂਕਿ ਵਿਰੋਧੀਆਂ ਨੇ ਧੱਕਾ ਕੀਤਾ ਸੀ ਤੇ ਉਹ ਧੱਕੇ ਦਾ ਜਵਾਬ ਵੀ ਸੀਐਮ ਸਾਹਿਬ ਪੂਰਾ ਦੇ ਕੇ ਗਏ। ਉਦੋਂ ਵੀ ਸਾਨੂੰ ਮਾਣ ਹੋਇਆ ਕਿ ਹਾਂ, ਸਾਡੇ ਨਾਲ ਸਾਡਾ ਲੀਡਰ ਖੜਦਾ। ਸੋ ਇਸ ਕਰਕੇ ਸਾਨੂੰ ਪੂਰੀ ਉਮੀਦ ਸੀ ਕਿ ਜਦੋਂ ਕਿਤੇ, ਕਿਉਂਕਿ ਪਤਾ ਸਾਨੂੰ ਯਕੀਨ ਇਸ ਗੱਲ ਦਾ ਸੀਗਾ ਕਿ ਅਸੀਂ ਸਾਡੇ ਇਸ ਲੀਡਰ ਨੂੰ ਸੀਐਮ ਬਣਾਉਣਾ ਹੀ ਬਣਾਉਣਾ, ਕਿਉਂਕਿ ਲੋਕਾਂ ਦਾ ਪਿਆਰ ਨਾਲ ਸੀ, ਲੋਕਾਂ ਦਾ ਸਤਿਕਾਰ ਨਾਲ ਸੀ। ਤੇ ਅੱਜ ਖੁਸ਼ੀ ਇਸ ਗੱਲ ਦੀ ਕਿ ਸੀਐਮ ਬਣ ਕੇ ਸਾਡੇ ਦੇ ਵਿੱਚ ਭਗਵੰਤ ਸਿੰਘ ਜੀ ਮਾਨ ਪਹੁੰਚੇ ਨੇ। ਇਸ ਕਰਕੇ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਰੇ ਇਲਾਕੇ ਵੱਲੋਂ ਮਾਨ ਸਾਹਿਬ ਲਈ। ਜੋ ਸੀਐਮ ਤਾਂ ਚਲੋ ਹੁਣ ਬਣੇ ਨੇ, ਪਰ ਆਪਣੇ ਬੰਦਿਆਂ ਨਾਲ ਲੀਡਰ ਦੇ ਤੌਰ ਤੇ ਖੜਦੇ ਨੇ। ਇਸ ਕਰਕੇ ਨਾਲ ਮੈਂ ਹਰਪਾਲ ਚੀਮਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਨੇ ਪਹਿਲਾਂ ਵੀ ਸਾਡੇ ਪਿੰਡ ਆਏ ਨੇ, ਸਾਡੇ ਪਿੰਡ ਨੂੰ ਮਾਣ ਬਖਸ਼ਿਆ, 25 ਲੱਖ ਰੁਪਈਆ ਸਾਡੇ ਪਿੰਡ ਨੂੰ ਗ੍ਰਾਂਟ ਦੇ ਕੇ ਗਏ ਨੇ ਹਰਪਾਲ ਚੀਮਾ ਜੀ। ਤੇ ਬਕਾਇਦਾ ਜਿੰਨਾ ਚਿਰ ਲੱਗੀ ਨਹੀਂ ਉਨਾ ਟਾਈਮ ਉਸ ਦਾ ਪੂਰਾ ਲੈਂਦੇ ਵੀ ਰਹੇ ਰਿਵਿਊ ਤੇ ਲੱਗਣੀ ਚਾਹੀਦੀ ਹੈ, ਤੁਹਾਡੇ ਪਿੰਡ ਦਾ ਫਾਇਦਾ ਹੋਣਾ ਚਾਹੀਦਾ ਇਸ ਦਾ। ਤੇ ਜੇ ਕਹੀਏ ਕਿ ਇਮਾਨਦਾਰੀ ਵਾਲੀ ਗੱਲ, ਉਹ ਸਾਡੀ ਸਰਕਾਰ ਨੇ ਸਾਬਤ ਕਰਤੀ ਆ ਕਿ ਨਾ ਤਾਂ ਕਿਸੇ ਨੂੰ ਖਾਣ ਦੇਣਾ ਤੇ ਨਾ ਖਾਣਾ ਨਾ ਖਾਣ ਦੇਣਾ। ਇਹ ਗੱਲ ਸਾਡੀ ਸਰਕਾਰ ਨੇ ਸਾਬਤ ਕਰਤੀ ਹੈ, ਸਾਨੂੰ ਮਾਣ ਆ ਉਸ ਗੱਲ ਦਾ। ਤੇ ਪਹਿਲੇ ਦਿਨੋਂ ਉਸ ਪਾਰਟੀ ਨਾਲ ਜੁੜੇ, ਉਹਨਾਂ ਲੋਕਾਂ ਨਾਲ ਜੁੜੇ, ਉਹਨਾਂ ਨੂੰ ਆਪਦਾ ਲੀਡਰ ਮੰਨਿਆ ਜਿਹੜੇ ਦਿਲੋਂ ਪੰਜਾਬ ਨੂੰ ਪਿਆਰ ਕਰਦੇ ਸੀ, ਤੇ ਫਿਰ ਦਿਲੋਂ ਪੰਜਾਬ ਨੇ ਪਿਆਰ ਕਰਕੇ ਉਹਨਾਂ ਨੂੰ ਇਹ ਮਾਣ ਬਖਸ਼ਿਆ। ਮਾਨ ਸਾਹਿਬ, ਸਾਡੀਆਂ ਕੁਝ ਮੰਗਾਂ ਨੇ ਜੋ ਅਸੀਂ ਚਾਹੁੰਦੇ ਹਾਂ। ਦੇਖੋ, ਢੁੱਡੀਕੇ ਇਤਿਹਾਸਕ ਪਿੰਡ ਆ, ਤੁਸੀਂ ਸ਼ਾਇਦ ਮੇਰੇ ਤੋਂ ਵੱਧ ਜਾਣਦੇ ਹੋਵੋਗੇ, ਕਿਉਂਕਿ ਤੁਸੀਂ ਮੈਨੂੰ ਚੇਤੇ ਇੱਕ ਵਾਰ ਤੁਸੀਂ ਗਰਾਊਂਡ 'ਚ ਬੈਠ ਕੇ ਵੀ ਮੁੜ ਗਏ ਸੀਗੇ ਬਿਨਾਂ ਕਿਸੇ ਨੂੰ ਮਿਲੇ, ਕਾਫੀ ਟਾਈਮ ਪਹਿਲਾਂ ਦੀ ਗੱਲ ਆ। ਉਹ ਅੱਜ ਵੀ ਮੁੰਡੇ ਖੇਡਾਂ ਵਾਲੇ ਯਾਦ ਕਰਦੇ ਨੇ ਹਾਕੀ ਪਲੇਅਰ ਜਿਹੜੇ, ਤੇ ਸਾਡੇ ਕੋਲ ਮਾਨ ਸਾਹਿਬ ਆ ਕੇ ਸਾਨੂੰ ਗੱਲਾਂ ਬਾਤਾਂ ਸੁਣਾ ਕੇ ਤੇ ਗਰਾਊਂਡ 'ਚ ਬੈਠ ਕੇ ਮੁੜ ਗਏ ਸੀ ਬੜੇ ਸਿੰਪਲ ਤਰੀਕੇ ਨਾਲ। ਸੋ ਸਾਨੂੰ ਇਹ ਆਸ ਆ ਪੂਰੀ ਕਿ ਇਤਿਹਾਸਕ ਪਿੰਡ ਲਾਲਾ ਲਾਜਪਤ ਰਾਏ ਦਾ ਪਿੰਡ ਆ, ਗਦਰੀ ਬਾਬਿਆਂ ਦਾ ਪਿੰਡ ਆ, 12 ਗਦਰੀ ਬਾਬੇ ਹੋਏ ਨੇ ਇਸ ਨਗਰ ਦੇ। ਜੇ ਸ਼ਹੀਦ ਕਹਿ ਲਈਏ ਨਾ, ਕਿਸੇ ਇੱਕ ਪਿੰਡ 'ਚ ਇੱਕ ਸ਼ਹੀਦ ਹੋਵੇ ਤਾਂ ਉਹ ਪਿੰਡ ਕਿੱਥੋਂ ਤੋਂ ਕਿੱਥੋਂ ਜਾਂਦਾ। ਸਾਡੇ 12 ਸ਼ਹੀਦ ਹੋਏ ਆ ਜੀ। ਤੇ ਅਸੀਂ ਇਹ ਚਾਹੁੰਦੇ ਆ ਕਿ ਜਿਵੇਂ ਆਪਾਂ ਚਾਹੁੰਦੇ ਆ ਕਿ ਟੂਰਿਸਟ ਡੈਸਟੀਨੇਸ਼ਨ ਬਣਾਈਏ ਢੁੱਡੀਕਿਆਂ ਨੂੰ, ਕਿ ਲੋਕੀ ਇਤਿਹਾਸ ਨੂੰ ਇੰਨਾ ਕੁ ਉਜਾਗਰ ਕਰੀਏ ਕਿ ਲੋਕੀ ਦੂਰੋਂ ਦੂਰੋਂ ਢੁੱਡੀਕਿਆਂ ਨੂੰ ਦੇਖਣ ਆਇਆ ਕਰਨ। ਹੁਣ ਕੱਲ੍ਹ ਵੀ ਇੱਕ ਛੋਟੀ ਉਦਾਹਰਨ ਸਾਡੇ ਕੈਨੇਡਾ ਤੋਂ ਐਮਐਲਏ ਸਾਹਿਬ ਰਹੇ ਨੇ, ਆਪਣਾ ਪਿੱਛੇ ਕੰਢੇ ਦੋ ਵਾਰ ਰਹੇ ਨੇ, ਉਹ ਆਏ ਸਨ ਕੱਲ੍ਹ। ਜਦੋਂ ਉਹਨਾਂ ਨੂੰ ਪਿੰਡ ਦੇ ਇਤਿਹਾਸ ਤੋਂ ਜਾਣੂ ਕਰਾਇਆ, ਹਾਲਾਂਕਿ ਉਹਨਾਂ ਦੀ ਉੱਥੇ ਰਿਸ਼ਤੇਦਾਰੀ ਹੈ, ਤੇ ਉਹ ਜਾ ਕੇ ਰਹਿ ਗਏ ਕਿ ਯਾਰ ਇਹ ਇਤਿਹਾਸ ਲੋਕਾਂ ਤੱਕ ਪਹੁੰਚਿਆ ਕਿਉਂ, ਪਹੁੰਚਣਾ ਚਾਹੀਦਾ ਜੀ। ਅਸੀਂ ਇਹ ਆਸ ਰੱਖਦੇ ਹਾਂ ਕਿ ਇਹਨੂੰ ਟੂਰਿਸਟ ਡੈਸਟੀਨੇਸ਼ਨ ਬਣਾਈਏ। ਕੁਛ ਸਾਡੀਆਂ ਮੰਗਾਂ ਨੇ ਜੋ ਸਾਡੇ ਸਰਪੰਚ ਸਾਹਿਬ ਦਰਸ਼ਵੀਰ ਸਿੰਘ ਜੀ ਉਹ ਤੁਹਾਡੇ ਨਾਲ ਸਾਂਝੀਆਂ ਕਰਨਗੇ ਜੀ। ਤੇ ਤੁਹਾਡੇ ਪੁਰਾਣੇ ਮਿੱਤਰ ਵੀ ਨੇ ਸਾਡੇ ਨਾਲ ਬੈਠੇ ਬੀਬੀ ਅਰਸ਼ੀ ਜੀ।
ਤੇ ਜਿੱਥੇ ਆਪਾਂ ਮਾਨ ਸਾਹਿਬ ਜਿੱਥੇ ਬੈਠੇ ਆ, ਸਾਡੇ ਐਮਐਲਏ ਸਾਹਿਬ ਇੱਥੇ ਪੜ੍ਹੇ ਨੇ ਜੀ, ਇਸੇ ਕਾਲਜ ਦੇ ਵਿੱਚ। ਇਹਨਾਂ ਦੀਆਂ ਵੀ ਬਹੁਤ ਯਾਦਾਂ ਨੇ ਇਸ ਕਾਲਜ ਦੇ ਨਾਲ ਜੁੜੀਆਂ ਹੋਈਆਂ। ਸੋ ਬੜਾ ਲੰਮਾ ਮੈਂ ਸਮਾਂ ਨਹੀਂ ਲੈਂਦਾ ਜੀ ਤੁਹਾਡਾ, ਤੇ ਸਿਰਫ ਇਹ ਮਾਣ ਆ ਸਾਨੂੰ ਕਿ ਸਾਡਾ ਆਦਰ ਮਾਣ ਪੂਰਾ ਕਰਕੇ ਜਾਉਂਗੇ ਜੀ ਪਿੰਡ ਦਾ। ਹੁਣ ਮੈਂ ਸਾਡੇ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਤੁਹਾਡੇ ਕੋਲ ਰੱਖਣਗੇ।
ਆ ਲੋ, ਇਹ ਹੁਣ ਆ ਗਿਆ ਇੱਕ ਬੰਦਾ, ਆ ਲੋ, ਆ ਲੋ, ਠੀਕ ਆ, ਹੁਣ ਆਊਗਾ ਬੰਦਾ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ
ਉਹਨੂੰ ਮੈਂ ਕਹਿ ਕੇ ਆਨਾ, ਥੋੜਾ ਹੋਰ ਇੱਧਰ ਹੋ ਕੇ ਬੋਲੋ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਅਸੀਂ ਢੁੱਡੀਕੇ ਨਗਰ ਵਿਖੇ ਪਹੁੰਚਣ ਤੇ welcome ਕਰਦੇ ਹਾਂ, ਜੀ ਆਇਆਂ ਨੂੰ ਕਰਦੇ ਹਾਂ, ਤੇ ਉਹਨਾਂ ਦੇ ਨਾਲ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਨਾਲ ਸਾਡੇ ਵਿੱਤ ਮੰਤਰੀ ਹਰਪਾਲ ਸਿੰਘ ਜੀ ਚੀਮਾ ਤੇ ਨਾਲ ਹਲਕਾ ਬਾਘਾ ਪੁਰਾਣਾ ਤੋਂ ਐਮਐਲਏ ਸਰਦਾਰ ਅਮਰਪਾਲ ਸਿੰਘ ਜੀ ਸੁਖਾਨੰਦ ਤੇ ਨਾਲ ਸਾਡੇ ਮੋਗਾ ਤੋਂ ਐਮਐਲਏ ਅਮਨਦੀਪ ਕੌਰ ਜੀ ਅਰੋੜਾ ਤੇ ਉਹਨਾਂ ਦੇ ਨਾਲ ਜਿੰਨੇ ਵੀ ਪਾਰਟੀ ਦੇ ਵਲੰਟੀਅਰ ਜਾਂ ਜਿੰਨੀ ਵੀ ਟੀਮ ਪਹੁੰਚੀ ਆ, ਅਸੀਂ ਉਹਨਾਂ ਦਾ ਗਦਰੀ ਬਾਬਿਆਂ ਦੇ, ਲਾਲਾ ਲਾਜਪਤ ਰਾਏ ਜੀ ਦੇ ਤੇ ਸ਼ਹੀਦਾਂ ਦੀ ਧਰਤੀ ਢੁੱਡੀਕੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਮੈਥੋਂ ਪਹਿਲਾਂ ਬਾਈ ਨੇ ਦੱਸਿਆ ਕਿ ਢੁੱਡੀਕੇ ਧਰਤੀ ਪਵਿੱਤਰ ਧਰਤੀ ਆ। ਜਦੋਂ ਦੇਸ਼ ਦੀ ਆਜ਼ਾਦੀ ਮੌਕੇ ਜਿੱਥੋਂ ਇੱਕ ਲਹਿਰ ਚੱਲਦੀ ਹੁੰਦੀ ਸੀ ਢੁੱਡੀਕਿਆਂ ਦੀ ਧਰਤੀ ਦੇ ਉੱਤੋਂ, ਜਿਹੜੀ ਉਹ ਲਹਿਰ ਚੱਲਦੀ ਸੀ, ਉੱਥੇ ਬੈਠ ਕੇ ਮੀਟਿੰਗਾਂ ਹੁੰਦੀਆਂ ਸੀ ਸਾਡੇ ਗਦਰੀ ਬਾਬਿਆਂ ਦੀਆਂ। ਲਾਲਾ ਲਾਜਪਤ ਰਾਏ ਜੀ ਜਿਨ੍ਹਾਂ ਦਾ ਜਨਮ ਹੋਇਆ ਢੁੱਡੀਕਿਆਂ ਦੀ ਧਰਤੀ ਦੇ ਉੱਤੇ, ਤੇ ਫੇਰ ਉਹ ਗਦਰ ਲਹਿਰ ਦੀਆਂ ਮੀਟਿੰਗਾਂ ਦੇ ਵਿੱਚੋਂ, ਉਹਨਾਂ ਮੀਟਿੰਗਾਂ ਤੋਂ ਇੰਸਪਾਇਰ ਹੋ ਕੇ ਭਗਤ ਸਿੰਘ ਹੋਣੀ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਸ਼ਹਾਦਤਾਂ ਦਿੱਤੀਆਂ ਤੇ ਜਿਹੜੀ ਆਜ਼ਾਦੀ ਦਾ ਆਪਾਂ ਨਿੱਘ ਮਾਣ ਰਹੇ ਆ, ਉਹ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਆ। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਧਰਮਕੋਟ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਢੋਸ, ਉਹ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਨਾਲ ਦੀ ਨਾਲ ਸਾਡੇ ਜਿਵੇਂ ਜਦੋਂ ਮੈਂ ਸਰਪੰਚ ਨਹੀਂ ਬਣਿਆ ਸੀਗਾ, 2013 ਤੋਂ ਅਸੀਂ ਪਾਰਟੀ ਦੇ ਨਾਲ ਜੁੜੇ, ਉਦੋਂ ਇਸ ਕਰਕੇ ਜੁੜੇ ਸੀਗੇ ਬਈ ਸਾਡੀ ਸੋਚ, ਜਿਨ੍ਹਾਂ ਦੇ ਨਾਲ ਸਾਡੀ ਸੋਚ ਮੇਲ ਖਾਂਦੀ ਆ, ਉਹੋ ਜਿਹੇ ਲੀਡਰ ਸਾਨੂੰ ਮਿਲਣ ਲੱਗ ਗਏ ਸੀਗੇ। ਤੇ ਫਿਰ ਜਦੋਂ ਸਰਦਾਰ ਭਗਤ ਸਿੰਘ ਜੀ ਦੇ ਜਨਮ ਸਥਾਨ ਦੇ ਤੋਂ ਆਪਣੇ ਮਾਨ ਸਾਹਿਬ ਨੇ ਸਹੁੰ ਖਾ ਕੇ ਜਿਹੜੇ ਆਪਣੇ ਰਾਜਨੀਤੀ ਦੀ ਸ਼ੁਰੂਆਤ ਕੀਤੀ ਤੇ ਆਪਣੇ ਜਿਹੜਾ ਸਰਕਾਰ ਦੇ ਮੁੱਢ ਬੰਨਿਆ, ਉਹ ਸਾਨੂੰ ਬਹੁਤ ਪ੍ਰਭਾਵਿਤ ਕਰਦੇ ਆ, ਕਿਉਂਕਿ ਸਾਨੂੰ ਹਮੇਸ਼ਾ ਹੀ ਲੱਗਦਾ, ਕਿਉਂਕਿ ਸਾਥੋਂ ਪਹਿਲਾਂ ਜਿਹੜੀਆਂ ਪੰਚਾਇਤਾਂ ਰਹੀਆਂ ਉਹਨਾਂ ਨੇ ਵੀ ਸਰਕਾਰਾਂ ਤੱਕ ਅਪਰੋਚ ਕਰਕੇ ਦੇਖੋ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਇੱਥੇ ਇਸ ਧਰਤੀ ਦੇ ਉੱਤੇ ਪਹੁੰਚਦੇ ਰਹੇ ਆ। ਤੇ ਸਾਡਾ ਸੁਪਨਾ ਸੀ ਵੀ ਅਸੀਂ ਇਹੋ ਜਿਹੇ ਲੀਡਰ ਦੇ ਨਾਲ ਜੁੜੀਏ ਜਿਹੜਾ ਸ਼ਹੀਦਾਂ ਦਾ ਸਤਿਕਾਰ ਕਰਦਾ ਹੋਵੇ। ਤੇ ਜਦੋਂ ਉਹ ਸਾਨੂੰ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਜੀ ਦੇ ਰੂਪ ਦੇ ਵਿੱਚ ਸਾਨੂੰ ਮਿਲਿਆ ਤੇ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪਿੱਛੇ ਜੇ ਸ਼ਹੀਦਾਂ ਦੀਆਂ ਧਰਤੀਆਂ ਨੂੰ ਅਸੀਂ ਸੁਣਦੇ ਆ ਰਹੇ ਹਾਂ ਬਈ ਮਾਨ ਸਾਹਿਬ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਆ। ਜਿਵੇਂ ਕਰਤਾਰ ਸਿੰਘ ਜੀ ਸਰਾਭਾ, ਉਹਨਾਂ ਦੇ ਪਿੰਡ ਦੇ ਵਿੱਚ ਮਾਨ ਸਾਹਿਬ ਜੀ ਨੇ ਪਿੱਛੇ ਆਏ ਸੀਗੇ ਤੇ 48 ਕਰੋੜ ਦੀ ਗ੍ਰਾਂਟ ਪਾਸ ਕੀਤੀ ਸੀ। ਜਿਵੇਂ ਮਾਨ ਸਾਹਿਬ ਸਾਡੇ ਪਿੰਡ ਦੇ ਸ਼ਹੀਦਾਂ ਦੀ ਗੱਲ ਕਰੀਏ ਤਾਂ ਲਾਲਾ ਲਾਜਪਤ ਰਾਏ ਜੀ ਤੇ ਉਹਨਾਂ ਦੇ ਨਾਲ ਗਦਰੀ ਬਾਬੇ, ਜਿਨ੍ਹਾਂ ਚੋਂ ਬਾਬਾ ਈਸ਼ਰ ਸਿੰਘ ਜੀ ਨੂੰ ਫਾਂਸੀ ਦੀ ਸਜ਼ਾ ਵੀ ਹੋਈ ਤੇ ਬਾਬਾ ਪਾਖਰ ਸਿੰਘ ਜੀ ਨੇ 23 ਸਾਲ ਕਾਲੇ ਪਾਣੀਆਂ ਦੀ ਸਜ਼ਾ ਕੱਟੀ ਤੇ ਅਨੇਕਾਂ ਹੀ ਨੰਬਰਦਾਰੀਆਂ ਉਸ ਟਾਈਮ ਦੇ ਵਿੱਚ ਭੰਗ ਹੋਈਆਂ। ਤੇ ਅਸੀਂ ਚਾਹੁੰਦੇ ਹਾਂ ਵੀ ਉਹ ਸ਼ਹੀਦਾਂ ਦੀ ਧਰਤੀ ਇੱਕ ਮਾਡਲ ਪਿੰਡ ਦੇ ਰੂਪ ਦੇ ਵਿੱਚ ਅਸੀਂ ਦੇਖਣਾ ਚਾਹੁੰਦੇ ਹਾਂ ਢੁੱਡੀਕਿਆਂ ਦੀ ਧਰਤੀ ਨੂੰ। ਵੈਸੇ ਪਿਛਲੀਆਂ ਸਰਕਾਰਾਂ ਨੇ ਇਹ ਕਾਲਜ ਦਿੱਤਾ, ਇਹ ਹਸਪਤਾਲ ਦਿੱਤਾ, ਪਰ ਜੇ ਪਿੰਡ ਦੀ ਡਿਵੈਲਪਮੈਂਟ ਦੇਖਣੀ ਹੋਵੇ ਤਾਂ ਪਿੰਡ ਦੀ ਡਿਵੈਲਪਮੈਂਟ ਦੇ ਵਿੱਚ ਪਿਛਲੇ 10 ਸਾਲਾਂ ਤੋਂ ਅਸੀਂ ਕਿਤੇ ਨਾ ਕਿਤੇ ਪਿਛੜ ਗਏ ਹਾਂ ਜੀ, ਜਿਹਦੇ ਵਿੱਚ ਸੀਵਰੇਜ ਦੀ ਸਾਡੀ ਸਾਰਿਆਂ ਤੋਂ ਵੱਡੀ ਪ੍ਰੋਬਲਮ ਆ, ਕਿਉਂਕਿ ਸਾਡੇ ਪਿੰਡ ਦੇ ਵਿੱਚ 4-5 ਛੱਪੜ ਆ, ਉਹਨਾਂ ਵਿੱਚ ਹੀ ਸਾਡੇ ਸਾਰੇ ਪਿੰਡ ਦਾ ਪਾਣੀ ਜਾਂਦਾ ਵਾ। ਉਸ ਤੋਂ ਬਾਅਦ ਡਰੇਨੇਜ ਦਾ ਸਿਸਟਮ ਜਾਂ ਸੀਵਰੇਜ ਉੱਧਰ ਪਾਣੀ ਨਹੀਂ ਜਾਂਦਾ ਤੇ ਉਹ ਛੱਪੜਾਂ ਦੇ ਉੱਤੇ ਹੀ ਅਸੀਂ ਨਿਰਭਰ ਕਰਦੇ ਹਾਂ। ਤੇ ਇਸ ਸਾਲ ਤੁਹਾਨੂੰ ਪਤਾ ਜਿਵੇਂ ਬਾਰਿਸ਼ਾਂ ਬਹੁਤ ਜ਼ਿਆਦਾ ਸੀ ਤੇ ਉਹ ਬਦਕਿਸਮਤੀ ਦੇ ਨਾਲ ਉਹ ਛੱਪੜ ਵੀ ਕਈ ਗਰੀਬ ਘਰਾਂ ਦੇ ਵਿੱਚ, ਉਹਨਾਂ ਦੇ ਗਰੀਬ ਘਰਾਂ ਦੇ ਘਰ ਨਾਲ ਲੱਗਦੇ ਆ। ਤੇ ਇਸ ਵਾਰੀ ਜਦੋਂ ਉਹ ਛੱਪੜ ਭਰੇ ਤਾਂ ਸਾਨੂੰ ਸਾਡੇ ਦਿਲ ਤੇ ਸਾਨੂੰ ਪਤਾ ਕੀ ਬੀਤਦੀ ਸੀ ਵੀ ਤਾਂ ਜਦੋਂ ਘਰਾਂ ਦੇ ਵਿੱਚ ਪਾਣੀ ਚਲਿਆ ਜਾਂਦਾ ਸੀ, ਉਹਦੇ ਨਾਲ ਬਹੁਤ ਉਹਨਾਂ ਘਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਸਾਡੀ ਮਾਨ ਸਾਹਿਬ ਇੱਕੋ ਇੱਕ ਮੰਗ ਹੈ ਸਾਡੇ ਪਿੰਡ ਦੀ, ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸਾਡੇ ਪਿੰਡ ਦੇ ਵਿੱਚ ਸੀਵਰੇਜ ਸਿਸਟਮ ਤੇ ਨਾਲ ਸੀਵਰੇਜ ਪਾਉਣ ਦੇ ਸਮੇਂ ਜਿਹੜਾ ਉਹ ਟੁੱਟ ਭੱਜ ਗਲੀਆਂ 'ਚ ਹੁੰਦੀਆਂ, ਉਹਨਾਂ ਦੇ ਵਿੱਚ ਇੰਟਰਲੌਕ ਤੇ ਨਾਲ ਦੀ ਨਾਲ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਸਾਡੇ ਪਿੰਡ ਦੇ ਵਿੱਚ ਆਏ ਸੀਗੇ, ਉਸ ਟਾਈਮ ਹੀ ਇਹ ਜਿਹੜੇ ਪੀਣ ਵਾਲੀ ਪਾਣੀ ਦੀ ਪਾਈਪਲਾਈਨ ਆ ਉਸ ਟਾਈਮ ਹੀ ਪਈ ਸੀ। ਉਸ ਤੋਂ ਬਾਅਦ ਅੱਜ ਤੱਕ ਉਹ ਪਾਈਪਲਾਈਨ ਨਹੀਂ ਪਈ ਤੇ ਉਹ ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਭਾਵੇਂ ਕਿ ਐਮਐਲਏ ਸਾਹਿਬ ਨੇ ਸਾਨੂੰ ਨਵਾਂ ਬੋਰ ਕਰਾਉਣ ਵਾਸਤੇ 5 ਲੱਖ ਦੀ ਗ੍ਰਾਂਟ ਦਿੱਤੀ ਸੀ, ਅਸੀਂ ਉਹ ਬੋਰ ਤਾਂ ਕਰਾਤਾ, 550 600 ਫੁੱਟ ਵਾਲਾ ਬੋਰ ਤਾਂ ਕਰਾਤਾ। ਹਾਂਜੀ, ਬਸ ਜੀ ਇਹੀ ਆ ਬਈ ਸਾਡੇ ਸੀਵਰੇਜ ਸਿਸਟਮ ਤੇ ਨਾਲ ਜਿਹੜਾ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਬਹੁਤ ਲੰਮੇ ਟਾਈਮ ਤੋਂ ਪਈਆਂ ਹੋਈਆਂ ਉਹ ਤੇ ਹਾਂਜੀ ਉਹ ਸਾਰਾ ਅਸੀਂ ਬਜਟ ਬਣਾਇਆ ਹੋਇਆ ਜੀ। ਸਾਨੂੰ ਬਹੁਤ ਆਸ ਆ ਜੀ, ਸਾਨੂੰ ਬਹੁਤ ਆਸ ਆ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ, ਸਾਨੂੰ ਇਹੀ ਆਸ ਸੀ। ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਮਨਜੀਤ ਸਿੰਘ ਬਿਲਾਸਪੁਰ, ਬਹੁਤ ਨੇਕ ਸੁਭਾਅ ਦੇ ਸਾਨੂੰ ਐਮਐਲਏ ਸਾਹਿਬ ਮਿਲੇ ਆ ਤੇ ਸਾਡੀ ਹਰੇਕ ਮੰਗ ਨੂੰ ਪਹਿਲ ਦੇ ਆਧਾਰ ਤੇ ਮੰਗ ਕੇ ਸਾਡੇ ਸਾਰੇ ਹੱਲ ਕਰਦੇ ਆ ਜੀ। ਤੇ ਬਾਕੀ ਮੈਂ ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ, ਥੋੜੇ ਜਿਹੇ ਨਰਵਸ ਆ, ਨਵੇਂ ਆ ਜੀ, ਹੌਲੀ ਹੌਲੀ ਸਿੱਖਾਂਗੇ ਜੀ। ਬਹੁਤ ਧੰਨਵਾਦ ਜੀ। ਹਾਂਜੀ, ਤੇ ਤੁਸੀਂ ਆਪਦੇ ਆ ਜੀ, ਤਾਂਹੀਓ ਲੈ ਲਿਆ ਜੀ।
ਸਤਿਕਾਰਯੋਗ ਸਾਡੇ ਸੀਐਮ ਸਾਹਿਬ, ਤੁਸੀਂ ਸਾਡੇ ਲੀਡਰ ਹੋ।
ਮੈਨੂੰ ਫੜਾ, ਉਹ ਮੈਨੂੰ ਫੜਾ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸ਼ਹੀਦਾਂ ਦੀ ਧਰਤੀ, ਸਾਹਿਤਕਾਰਾਂ ਦੀ ਧਰਤੀ ਔਰ ਦੇਸ਼ ਭਗਤਾਂ ਦੀ ਧਰਤੀ ਢੁੱਡੀਕੇ। ਅੱਜ ਢੁੱਡੀਕੇ ਜਾ ਕੇ ਪੰਜਾਬ ਕੇਸਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਲਾਲਾ ਲਾਜਪਤ ਰਾਏ ਜੀ, ਉਹਨਾਂ ਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਗਦਰੀ ਬਾਬਿਆਂ ਦੀ ਧਰਤੀ ਤੇ ਆ ਕੇ ਯਾਦ ਕਰਕੇ ਉਹਨਾਂ ਨੂੰ ਮਨ ਨੂੰ ਸਕੂਨ ਵੀ ਮਿਲਿਆ ਤੇ ਇਹੀ ਮੰਗਿਆ ਕਿ ਸਮੱਤ ਬਖਸ਼ੀ ਦਾਤਿਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਪਈਏ, ਦੇਸ਼ ਵਾਸਤੇ ਕੌਮ ਵਾਸਤੇ ਕੁਝ ਕਰ ਜੀਏ। ਬੜਾ ਭਾਰੀ ਇਕੱਠ ਹੈ, ਮੈਨੂੰ ਪਤਾ ਹੈ ਉਹ ਮੁੰਡੇ ਜਿਹੜੇ ਕਬੱਡੀ ਵਾਲੇ ਨੇ ਉਹਨਾਂ ਦੇ ਇੰਜਨ ਕਿਤੇ ਠੰਡੇ ਨਾ ਹੋ ਜਾਣ ਜ਼ਿਆਦਾ। ਅਸਲ 'ਚ ਮੰਗਣਾ ਸਰਪੰਚ ਸਾਹਿਬ ਨੇ, ਅਲਕੇ ਨਵੇਂ ਸਰਪੰਚ ਨੇ, ਇੰਨੇ ਚ ਤਾਂ 50 ਮੰਗਾਂ ਗਿਣ ਦਿੰਦੇ ਭਾਵੇਂ। ਉਹ ਛੱਪੜ ਪਤਾ ਨਹੀਂ ਕਿੱਧਰ ਨੂੰ ਛੱਪੜ ਦੇ ਵਿੱਚ ਹੀ ਵੜ ਗਏ ਸੀ ਆਪ ਹੀ। ਸਿੱਧਾ ਕਹੋ ਜੀ ਛੱਪੜ ਵਾਸਤੇ ਇੰਨੇ ਪੈਸੇ ਚਾਹੀਦੇ, ਆਪਾਂ ਦੇ ਲੈਣੇ, ਖਜ਼ਾਨਾ ਮੰਤਰੀ ਨਾਲ ਲੈ ਕੇ ਆਇਆ ਮੈਂ।
ਸਿੱਧੀ ਜਿਹੀ ਗੱਲ, ਮਹੀਨੇ ਚ ਤਾਂ ਬਹੁਤ ਮੰਗਾਂ ਹੋ ਜਾਂਦੀਆਂ, ਪਰ ਸ਼ਾਇਦ ਇਹਨਾਂ ਨੇ ਮੰਗੀਆਂ ਵੀ ਨਹੀਂ। ਲਿਆ ਮੈਨੂੰ ਫੜਾ, ਲਿਆਓ ਜੀ, ਲਿਆ ਮੈਨੂੰ। ਆ ਲੈ, ਆ ਲੈ, ਮੰਗ ਪੱਤਰ ਨਹੀਂ ਹਜੇ ਤੱਕ ਬਣਾਇਆ ਇਹਨਾਂ ਨੇ। ਉਹ ਨਵੇਂ ਸਰਪੰਚ ਨੇ ਕਿ ਕੋਈ ਨਹੀਂ, ਕੋਈ ਨਹੀਂ, ਮੈਂ ਵੀ ਨਵਾਂ ਹੀ ਹਾਂ। ਪਾਈਪਲਾਈਨ, ਮੈਂ ਜਦੋਂ ਬੱਸ ਅੱਡੇ ਤੋਂ ਮੁੜਿਆ ਸੱਜੇ ਪਾਸੇ ਨੂੰ, ਲਾਲਾ ਜੀ ਦੇ ਜਨਮ ਸਥਾਨ ਤੇ ਜਾਣ ਵੇਲੇ ਉੱਥੇ ਮੈਂ ਗੱਡੀ ਖੜਾ ਲਈ, ਤਾਂ ਉੱਥੇ ਬਜ਼ੁਰਗ ਖੜੇ ਸੀ। ਉਹ ਕਹਿੰਦੇ ਵੀ ਸੀਵਰੇਜ ਦਾ ਬਹੁਤ ਬੁਰਾ ਹਾਲ। ਮੈਂ ਕਿਹਾ ਵੀ ਉਹਨਾਂ ਨੇ ਭਾਵੇਂ ਮੰਗ ਰੱਖੀ ਹੋਵੇ ਨਾ ਹੋਵੇ, ਇਹ ਮੈਂ ਅੱਜ ਅਨਾਉਂਸ ਕਰ ਦੇਣਾ ਵੀ ਸੀਵਰੇਜ ਦਾ ਕੰਮ ਤਾਂ ਤੁਹਾਡਾ ਹੋ ਗਿਆ, ਪੈਸੇ ਦੀ ਕੋਈ ਕਮੀ ਨਹੀਂ ਹੋਊਗੀ। ਉਹੀ ਫਿਰ ਘਰੇਲੂ ਗੰਦੇ ਪਾਣੀ ਦੀ ਵਿਗਿਆਨਕ ਇਕੱਤਰਤਾ ਤੇ ਨਿਕਾਸੀ ਉਸ ਵਿੱਚ ਹੀ ਆ ਗਈ ਹਨਾ, ਪਾਣੀ ਨਾਲ ਸੰਬੰਧਿਤ, ਮੀਂਹ ਦਾ ਪਾਣੀ ਹਨਾ, ਫੇਰ ਛੱਪੜ, ਫੇਰ ਅੱਛਾ ਪੂਰੀ ਕਿਤਾਬ ਹੀ ਬਣਾ ਰੱਖੀ ਹੈ। ਲੈ ਗਾਹਾਂ ਵਾਲਾ ਪੰਨਾ, ਨਕਸ਼ੇ ਵੀ ਬਣਾ ਰੱਖੇ ਆ, ਪਰ ਬਣਾਏ ਸੀਵਰੇਜ ਦੀ ਹੈ। ਹੋਰ ਕਾਹਦੇ ਵਾਸਤੇ ਚਾਹੀਦਾ? ਇਕੱਲਾ ਪਾਣੀ ਪਾਣੀ ਦਿਖੀ ਜਾਂਦਾ ਮੈਨੂੰ ਤਾਂ, ਹੋਰ ਕਾਹਦੇ ਵਾਸਤੇ? ਗਰਾਊਂਡ, ਅੱਛਾ ਅੰਗਰੇਜ਼ੀ ਵੀ ਬਣਾ ਰੱਖਿਆ, ਨਾਵਲ ਵਾਲਿਆਂ ਦਾ ਪਿੰਡ ਹੈ ਨਾ। ਮੈਂ ਸਮਝ ਗਿਆ, ਤੁਸੀਂ ਮੈਨੂੰ ਸਾਰਾ ਲਿਖ ਕੇ ਦੇ ਦਿਓ। ਇਹ ਵੈਸੇ ਵੀ ਆਪਾਂ ਇਹ ਸਾਰੇ ਪਿੰਡਾਂ 'ਚ ਇਹ ਕੰਮ ਕਰ ਰਹੇ ਹਾਂ, ਪਰ ਜੇ ਢੁੱਡੀਕੇ ਤੋਂ ਸ਼ੁਰੂ ਕਰ ਲਾਂਗੇ ਤਾਂ ਹੋਰ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ। ਨਹੀਂ ਨਹੀਂ, ਆਪਾਂ ਇੱਥੋਂ ਸ਼ੁਰੂ ਕਰਾਂਗੇ। ਬੜਾ ਵੱਡਾ ਟੂਰਨਾਮੈਂਟ ਹੈ, ਬੜਾ ਨਾਮੀ ਟੂਰਨਾਮੈਂਟ ਹੈ ਇਲਾਕੇ ਦਾ, ਔਰ ਪਿੰਡ ਹੀ ਨਾਮੀ ਹੈ, ਕਿਉਂਕਿ ਮੇਰੇ ਨਾਲ ਐਮਐਲਏ ਮੇਰੇ ਆਲੇ ਦੁਆਲੇ ਦੇ ਹਲਕਿਆਂ ਦੇ, ਧਰਮਕੋਟ ਤੋਂ ਐਮਐਲਏ ਸਾਹਿਬ, ਬਾਘੇ ਪੁਰਾਣੇ ਤੋਂ ਐਮਐਲਏ, ਮੋਗੇ ਤੋਂ ਐਮਐਲਏ, ਤੇ ਇੱਥੋਂ ਜਿਹੜੇ ਤੋਂ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਕੇ ਜਿਤਾਇਆ, ਮਨਜੀਤ ਸਿੰਘ ਬਿਲਾਸਪੁਰ ਸਾਹਿਬ ਨਾਲ ਖੜੇ, ਬਹੁਤ ਸਾਰੇ ਹੋਰ ਪਤਵੰਤੇ ਸੱਜਣ। ਮੈਨੂੰ ਸਭ ਤੋਂ ਵਧੀਆ ਇਸ ਪਿੰਡ ਦੀ ਗੱਲ ਇਹ ਲੱਗੀ, ਜਦੋਂ ਮੇਰੇ ਕੋਲ ਆਏ ਚੰਡੀਗੜ੍ਹ ਇਸ ਟੂਰਨਾਮੈਂਟ ਵਾਸਤੇ ਬੁਲਾਉਣ, ਤਾਂ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਤਿੰਨੇ ਜਾਣੇ ਇਕੱਠੇ ਸੀ। ਮੈਂ ਕਿਹਾ ਉਹ ਕਿੱਥੇ ਕਿਹੜੇ ਪਿੰਡ 'ਚ ਹੁੰਦੇ ਹੋਏ ਮੌਜੂਦਾ ਤੇ ਸਾਬਕਾ ਇਕੱਠੇ? ਉਹਨਾਂ ਦਾ ਟੱਬਰ ਨਹੀਂ ਇਕੱਠੇ ਹੁੰਦੇ, ਇੱਕ ਦੂਜੇ ਨੇ ਹਰਾਏ ਹੁੰਦੇ, ਭੋਗਾਂ ਤੇ ਜਾਣ ਨੂੰ ਹਟ ਜਾਂਦੇ ਆਪਾਂ ਤਾਂ ਬਰਾਤਾਂ ਹੀ ਚੜ੍ਹਨੋਂ ਹਟ ਜਾਂਦੇ ਉਹਨਾਂ ਦੀਆਂ। ਮੇਰੇ ਵਿਰੁੱਧ ਲੜਿਆ ਸੀ, ਕੋਈ ਨਹੀਂ ਕਦੇ ਫਿਰ, ਪਰ ਮੈਨੂੰ ਚੰਗਾ ਲੱਗਿਆ। ਮੈਂ ਕਿਹਾ ਯਾਰ ਸਾਬਕਾ ਤੇ ਮੌਜੂਦਾ ਇਕੱਠੇ। ਇਸੇ ਤਰ੍ਹਾਂ ਪਲੇਅਰਾਂ ਦਾ ਵੀ ਚੰਗਾ ਲੱਗਦਾ। ਇੱਥੇ ਸਾਬਕਾ ਪਲੇਅਰ ਖੜੇ ਹੋਣਗੇ, ਮੌਜੂਦਾ ਪਲੇਅਰ ਵੀ ਖੜੇ ਹੋਣਗੇ, ਤੇ ਜਿਹੜੇ ਬਾਹਰ ਬੈਠੇ ਨੇ ਉਹ ਆਉਣ ਵਾਲੇ ਸਮੇਂ ਦੇ ਪਲੇਅਰ ਨੇ, ਇਕੱਠੇ ਨੇ ਤਿੰਨੇ। ਇਹ ਗਰਾਊਂਡਾਂ ਚੋਂ ਸਾਨੂੰ ਜੋਤਾਂ ਜਗਦੀਆਂ ਨੇ ਵੀ ਮੈਂ ਵੀ ਐਂ ਬਣੂੰਗਾ, ਮੈਂ ਵੀ ਜੱਫੇ ਲਾਉਂਗਾ, ਮੈਂ ਵੀ ਕੈਂਚੀਆਂ ਮਾਰੂੰਗਾ, ਮੈਂ ਵੀ ਕਬੱਡੀਆਂ ਪਾਉਂਗਾ, ਰੇਡਾਂ ਪਾਉਂਗਾ, ਇੱਥੋਂ ਗੋਲ ਕਰੂੰਗਾ। ਆਹ ਬੜਾ ਵਧੀਆ ਐਸਟ੍ਰੋਟਰਫ ਹਾਕੀ ਦਾ ਮੈਚ ਚੱਲ ਰਿਹਾ।
ਸੋ ਬੜਾ ਸਕੂਨ ਮਿਲਿਆ ਕਿ ਪੰਜਾਬ ਦੇ ਪਿੰਡ ਇਹੋ ਜਿਹੇ ਹੋਣੇ ਚਾਹੀਦੇ ਆ, ਹੋਰ ਵੀ ਵਧੀਆ ਹੋਣੇ ਚਾਹੀਦੇ ਆ, ਤਾਂ ਕਿ ਢੁੱਡੀਕੇ ਪਿੰਡ ਨੂੰ ਅਸੀਂ ਰੋਲ ਮਾਡਲ ਬਣਾ ਸਕੀਏ ਵੀ ਜਾ ਕੇ ਢੁੱਡੀਕੇ ਦੇਖਿਆ ਉਹ, ਚੂੜ ਚੱਕ ਦੇਖਿਆ ਉਹ, ਹਨਾ। ਕਈ ਪਿੰਡ ਹੈਗੇ ਨੇ ਇੱਦਾਂ ਦੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਜਾ ਕੇ ਉੱਥੇ ਦੇਖਿਆ ਉਹ, ਉਹਨਾਂ ਦੇ ਵਰਗਾ ਗਰਾਊਂਡ ਬਣਾਉਣਾ ਤਾਂ ਬਣਵਾ ਲਿਓ, ਕਿਉਂਕਿ ਲੋਕਲ ਮੁੰਡਿਆਂ ਨੂੰ ਜ਼ਿਆਦਾ ਪਤਾ ਹੁੰਦਾ ਕਿ ਗਰਾਊਂਡ ਬਣਾਇਆ ਕਿਵੇਂ ਹੈ, ਹਨਾ, ਕੀ ਕੀ ਉੱਥੇ ਚਾਹੀਦਾ। ਸੋ ਮੈਂ ਜ਼ਿਆਦਾ ਦੇਰ ਲੰਮਾ ਨਹੀਂ ਬੋਲਣਾ, ਪਰ ਮੇਰੀ ਇੱਕ ਜੇ ਬੇਨਤੀ ਕਿਤੇ ਪੁਲਿਸ ਵਾਲੇ ਮੰਨ ਲੈਣ, ਹਨਾ, ਜਿਹੜੀ ਸਿਕਿਉਰਿਟੀ ਹੈ ਸਾਡੀ ਜੇ ਅਲਾਉ ਕਰੋਗੇ, ਮੇਰਾ ਨਾ ਵਿੱਚ ਬਹਿ ਕੇ ਉਹ ਲੋਕਾਂ 'ਚ ਬਹਿ ਕੇ ਨਾ ਕਬੱਡੀ ਦੇਖਣ ਨੂੰ ਜੀ ਕਰਦਾ, ਨਾਲ ਨਾਲ ਜੋ ਜੱਫਾ ਪੈ ਗਿਆ ਟੇਢਾ ਹੋਣ ਨੂੰ ਵੀ ਜੀ ਕਰਦਾ ਹੈ, ਪਰ ਮੈਨੂੰ ਬੈਠਣ ਨਹੀਂ ਦਿੰਦੇ ਯਾਰ ਇਹ, ਹਨਾ। ਹਾਂ ਦੇਖ ਲੈਂਦੇ ਯਾਰ, ਤੁਸੀਂ ਨਾਲ ਨਾ ਜਾਇਓ, ਮੇਰਾ ਕੀ ਪਤਾ ਕਿੱਥੇ ਬਹਿ ਜਾ, ਹਨਾ, ਉੱਥੇ ਬਹਿ ਜਾਊਂ, ਉੱਥੇ ਬਹਿ ਜਾਊਂ, ਕੀ ਪਤਾ ਕਿੱਥੇ ਬਹਿ ਜਾ। ਤੇ ਮੈਚ ਸ਼ੁਰੂ ਕਰਾਓ ਤੇ ਮੈਂ ਤਾਂ ਮੈਚ ਲੋਕਾਂ ਦੇ ਵਿੱਚ ਬਹਿ ਕੇ, ਕਿਉਂਕਿ ਮੈਂ ਕਬੱਡੀ ਟੂਰਨਾਮੈਂਟ ਅਸੀਂ ਕਰਾਉਂਦੇ ਵੀ ਰਹੇ ਹਾਂ, ਖੇਡਦੇ ਵੀ ਰਹੇ ਹਾਂ, ਹਨਾ। ਬੜਾ ਵੱਡਾ ਕੰਮ ਹੈ ਜੀ, ਬੜਾ ਵੱਡਾ ਉੱਦਮ ਹੈ, ਪਤਾ ਨਹੀਂ ਕਦੋਂ ਤੋਂ ਲੱਗੇ ਹੋਵੋਗੇ ਆਹ ਟੂਰਨਾਮੈਂਟ ਵਾਸਤੇ, ਤੇ ਅੱਜ ਦਿਨ ਆ ਗਿਆ ਤੇ ਇੱਥੇ ਦਿਨ ਆਪਾਂ ਭਾਸ਼ਣਾਂ 'ਚ ਖਰਾਬ ਕਰ ਦਈਏ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਨਾ ਆਪਦੇ ਘਰ ਦੇ ਕੰਮ ਪੱਠੇ ਵੱਢ ਕੇ ਜਾਂ ਕੰਮ ਕਰਕੇ ਇਹ ਕਬੱਡੀ ਦੇਖਣ ਆਏ ਨੇ, ਭਗਵੰਤ ਮਾਨ ਨੂੰ ਦੇਖਣ ਨਹੀਂ ਆਏ। ਉਹ ਕਦੇ ਫੇਰ ਕਰ ਲਾਂਗੇ ਆਪਾਂ ਰਾਜਨੀਤੀਆਂ, ਉਹ ਕਦੇ ਫੇਰ ਰੈਲੀ ਰੱਖ ਲਾਂਗੇ, ਜਿੱਥੇ ਤੁਹਾਨੂੰ ਅਸੀਂ ਬੁਲਾਇਆ ਉੱਥੇ ਆ ਜਿਓ, ਪਰ ਅੱਜ ਤੁਸੀਂ ਕਬੱਡੀ ਦੇਖਣ ਆਏ ਹੋ। ਜਿਹਦੀ ਪੂਰੀ ਤੇ ਇਕੱਠ ਹੈ ਬਾਈ ਉਸੇ ਸਾਧ ਦੀ ਹੋਣੀ ਚਾਹੀਦੀ ਹੈ। ਫਿਰ ਬੱਲੇ ਬੱਲੇ ਤਾੜੀਆਂ ਮਾਰੋ ਇਹਨਾਂ ਦੇ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਮੰਗਾਂ ਤੁਹਾਡੀਆਂ ਕੋਈ ਪ੍ਰੋਬਲਮ ਨਹੀਂ, ਮੈਂ ਕਹਿੰਦਾ ਤੁਸੀਂ ਘੱਟ ਲਿਖੀਆਂ ਜੇ, ਹੋਰ ਲਿਖ ਲਿਓ। ਜਦੋਂ ਅਗਲੇ ਸਾਲ ਆਊਂਗਾ 28 ਜਨਵਰੀ ਨੂੰ ਲਾਲਾ ਜੀ 1865 ਨੂੰ ਉਹਨਾਂ ਦਾ ਜਨਮ ਹੋਇਆ ਸੀ ਇੱਥੇ, ਹੈ ਨਾ। ਤੇ ਜਦੋਂ ਅਗਲੇ 28 ਜਨਵਰੀ ਨੂੰ ਆਵਾਂਗੇ ਤਾਂ ਉਹ ਮੈਨੂੰ ਲੱਗਦਾ ਨਹੀਂ ਕੋਈ ਲਾਂਭਾ ਇਹੋ ਜਿਹਾ ਰਿਹਾ ਹੋਊਗਾ ਕਿ ਪਿਛਲੀ ਵਾਰ ਤੁਸੀਂ, ਹਾਂ ਅਗਲੀ ਵਾਰ ਭਾਵੇਂ ਹੋਰ ਮੰਗਾਂ ਰੱਖ ਲਿਓ ਕਿ ਹੋਰ ਡਿਵੈਲਪ ਕਰਨਾ ਹੈ, ਹੋਰ ਪਿੰਡਾਂ ਨੂੰ ਚਮਕਾਉਣਾ, ਗਰਾਊਂਡ ਬਣਾ ਰਹੇ ਹਾਂ, ਛੱਪੜ ਠੀਕ ਕਰ ਰਹੇ ਹਾਂ, ਹਨਾ, ਤਾਂ ਕਿ ਉਹ ਪੁਲਿਸ ਵਾਲਾ ਉਹ ਚਲੇ ਗਏ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਮੈਂ ਕਿਹੜਾ ਨੂੰ ਦੱਸਿਆ ਮੈਂ ਕਿੱਥੇ ਬੈਠੂੰਗਾ, ਲੈ ਆਪਾਂ ਉੱਧਰ ਬਹਿੰਦੇ ਹੀ ਨਹੀਂ ਜਿੱਧਰੋਂ ਜਾਂਦੇ ਨੇ। ਉਹ ਖੜਜੋ ਖੜਜੋ, ਕੁਛ ਨਹੀਂ ਹੁੰਦਾ, ਖੜਜੋ। ਉਹ ਭਾਈ ਪੁਲਿਸ ਵਾਲੇ ਖੜਜੋ, ਤਾਂ ਤੈਂ ਕੀ ਲੈਣਾ, ਮੈਂ ਤਾਂ ਇੱਧਰ ਬੈਠੂ, ਚੱਲ ਕੀ ਕਰਾਂਗੇ। ਇਹਨਾਂ ਨੇ ਬੜੇ ਯਾਰ ਕੀ ਕਰੀਏ ਹੁਣ, ਪ੍ਰੋਟੋਕਾਲ ਕਹਿੰਦੇ ਇਹਨੂੰ ਅੰਗਰੇਜ਼ੀ ਚ, ਹਨਾ। ਕੋਈ ਗੱਲ ਨਹੀਂ, ਮੈਚ ਸ਼ੁਰੂ ਕਰਾਓ ਜੀ ਰੈਫਰੀ ਸਾਹਿਬ। ਮੈਂ ਇੱਕ ਵਾਰੀ ਪਲੇਅਰਾਂ ਨੂੰ ਮਿਲਣਾ ਚਾਹੁੰਦਾ, ਮੈਂ ਗਰਾਊਂਡ 'ਚ ਆਉਣਾ ਤੇ ਉਸ ਤੋਂ ਬਾਅਦ ਫਿਰ ਮੈਂ ਆਪੇ ਮੈਂ।
ਮੇਰੀ ਬੇਨਤੀ, ਦੋਨੋਂ ਟੀਮਾਂ ਲਾਈਨ ਅਪ ਹੋ ਜਾਣੀ ਹੈ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਆਖ ਰਹੇ ਹੈ। ਉਹਨਾਂ ਦੇ ਨਾਲ ਆਮ ਆਦਮੀ ਦੀ ਜਿੰਨੀ ਵੀ ਲੀਡਰਸ਼ਿਪ ਆਈ, ਉਹਨਾਂ ਨੂੰ ਵੀ ਜੀ ਆਇਆਂ ਆਖ ਰਹੇ ਹੈ। ਔਰ ਮੇਰੀ ਬੇਨਤੀ ਹੈ।
ਦੋਨੋਂ ਟੀਮਾਂ ਨਾਲ ਜਾਣ ਪਹਿਚਾਣ ਤੋਂ ਬਾਅਦ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਦੋਨੋਂ ਟੀਮਾਂ ਲਾਈਨ ਅਪ ਹੋ ਜਾਣਗੀਆਂ, ਕਿਰਪਾ ਕਰਕੇ ਮੇਰੀ ਬੇਨਤੀ ਹੈ। ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਬਹੁਤ ਕੁਝ ਜੋ ਇਸ ਕਬੱਡੀ ਦੇ ਲਈ, ਖੇਡਾਂ ਲਈ ਕਰ ਰਹੇ ਆ ਔਰ ਇੱਥੇ ਆਉਂਦੇ ਉਹਨਾਂ ਨੂੰ ਜੀ ਆਇਆਂ ਆਖ ਰਹੇ ਆ। ਉਹਨਾਂ ਦੇ ਨਾਲ ਸਾਡੇ ਐਮਐਲਏ ਮਨਜੀਤ ਸਿੰਘ ਜੀ ਬਿਲਾਸਪੁਰ, ਇਸ ਇਲਾਕੇ ਦੀ ਬਹੁਤ ਵਧੀਆ ਜ਼ਿੰਮੇਵਾਰੀ ਨਾਲ ਦਵਿੰਦਰਜੀਤ ਸਿੰਘ ਜੀ ਲਾਡੀ ਧੋਸ ਤੇ ਨਾਲ ਸਾਡੇ ਅੰਮ੍ਰਿਤਪਾਲ ਸਿੰਘ ਜੀ ਸੁਖਾਨੰਦ, ਮੈਡਮ ਅਮਨਦੀਪ ਕੌਰ ਅਰੋੜਾ ਜੀ, ਇਸ ਜ਼ਿਲ੍ਹੇ ਦੇ ਚਾਰੇ ਹਲਕੇ, ਚਾਰ ਹਲਕੇ ਆ ਵਿਧਾਨ ਸਭਾ ਦੇ ਤੇ ਚਾਰੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਇੱਥੇ ਆਉਂਦੇ ਅਸੀਂ ਜੀ ਆਇਆਂ ਆਖ ਰਹੇ ਆ। ਨਾਲ ਸਾਡੇ ਵਿੱਤ ਮੰਤਰੀ ਸਾਹਿਬ ਨੇ, ਬਹੁਤ ਵੱਡਾ ਧੰਨਵਾਦ ਹੈ ਜਿੰਨੀ ਵੀ ਆਮ ਆਦਮੀ ਦੀ ਇੱਥੇ ਲੀਡਰਸ਼ਿਪ ਆਈ ਹੈ। ਔਰ ਇੱਕ ਯਾਦਗਾਰੀ ਤਸਵੀਰ ਹੋਵੇਗੀ ਤੇ ਉਸ ਤੋਂ ਬਾਅਦ ਫਿਰ ਅੱਜ ਦੇ ਇਸ ਵਧੀਆ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਔਰ ਦੋਨੋਂ ਟੀਮਾਂ ਨਾਲ ਜਾਣ ਪਹਿਚਾਣ ਤੋਂ ਬਾਅਦ ਇਹ ਇੱਕ ਵਧੀਆ ਮੈਚ ਖੇਡਿਆ ਜਾਵੇਗਾ। ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਸ਼ਹੀਦਾਂ ਦੀ ਧਰਤੀ ਤੇ ਆਏ ਆ, ਮੇਰੀ ਬੇਨਤੀ ਹੈ ਜੀ, ਗੱਗੀ ਲੋਪੋ, ਮਾਲਵਾ ਕਲੱਬ ਗੱਗੀ ਲੋਪੋ, ਕਿਰਪਾ ਕਰਕੇ ਟੀਮ ਆ ਜਾਏਗੀ। ਖਡੂਰ ਸਾਹਿਬ ਦੀ ਟੀਮ ਜਿਹੜੀ ਸਾਡੇ ਕੋਲ ਪੁੱਜ ਗਈ ਹੈ, ਇੱਕ ਟੀਮ ਮਾਝੇ ਦੀ, ਇੱਕ ਮਾਲਵੇ ਦੀ। ਔਰ ਗੱਗੀ ਲੋਪੋ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ ਜ਼ਰੂਰ। ਔਰ ਦੇਖਣਾ ਵੀ ਡੱਗਰ ਵਾਲੇ ਦਾ ਸ਼ਰਨਾ ਆ ਗਿਆ। ਖੇਡ ਕਬੱਡੀ ਦੇ ਵੱਡੇ ਵੱਡੇ ਸਟਾਰ ਜੋ ਅੱਜ ਇਸ ਧਰਤੀ ਤੇ ਪਹੁੰਚ ਚੁੱਕੇ ਨੇ ਔਰ ਜੀਵਨ ਆਖਰੇ ਸਾਰੇ ਸਟਾਰਾਂ ਨੂੰ ਮੇਰੀ ਬੇਨਤੀ ਹੈ ਵੀ ਇੱਕ ਯਾਦਗਾਰੀ ਤਸਵੀਰ ਤੋਂ ਬਾਅਦ ਅੱਜ ਦੇ ਇਸ ਵੱਡੇ ਮੈਚ ਦੀ ਜਿਹੜੀ ਸ਼ੁਰੂਆਤ ਹੋਵੇਗੀ। ਔਰ ਅਮਨ ਲੋਪੋ ਬਾਈ, ਬਹੁਤ ਬਹੁਤ ਧੰਨਵਾਦ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਸਾਡੇ ਦਰਮਿਆਨ ਪੁੱਜੇ ਆ। ਬੜੀ
31 ਤਰੀਕ ਨੂੰ ਆਉਣ ਵਾਲੇ ਪਰਸੋਂ ਚੌਥੇ ਨੂੰ ਕਿਲ੍ਹਾ ਰਾਏਪੁਰ 'ਚ ਬਲਦਾਂ ਦੀ ਦੌੜ 14 ਸਾਲਾਂ ਬਾਅਦ ਹੋਊਗੀ। 14 ਸਾਲ, ਉਮਰ ਕੈਦ ਨੂੰ 14 ਸਾਲ ਹੀ ਕਹਿੰਦੇ ਆ ਆਪਣੇ। ਬਲਦ ਦੀ ਉਮਰ ਹੀ 20 ਸਾਲ ਹੁੰਦੀ ਹੈ, ਉਮਰ ਕੈਦ ਹੀ ਦੇ ਰੱਖੀ ਹੈ। ਸਾਡੀਆਂ ਖੇਡਾਂ ਨੇ, ਸਾਡਾ ਵਿਰਸਾ ਹੈ, ਸਾਡੀ ਵਿਰਾਸਤ ਹੈ, ਪਤਾ ਨਹੀਂ ਕਿਉਂ ਪਾਬੰਦੀ ਲਾਈ ਰੱਖੀ। 14 ਸਾਲਾਂ ਬਾਅਦ ਕਿਲ੍ਹਾ ਰਾਏਪੁਰ, ਜਿਹਨੂੰ ਪਿੰਡਾਂ ਦੀ ਓਲੰਪਿਕ ਕਿਹਾ ਜਾਂਦਾ ਹੈ, ਉਹ ਹੈਲੋ 30, 31, 1 ਨੂੰ ਹੋ ਰਹੀ ਹੈ ਤੇ 31 ਤਰੀਕ ਨੂੰ ਮੈਂ ਵੀ ਉੱਥੇ ਆਉਂਗਾ। ਤੇ ਬਲਦਾਂ ਦੀਆਂ ਦੌੜਾਂ ਜਿਹੜਾ ਉਹਨਾਂ ਨੇ ਲਾਇਆ ਸੀ ਛੋਟਾ ਜਿਹਾ ਇੱਕ ਵੀ ਬਲਦਾਂ ਤੇ ਨਾ ਅਤਿਆਚਾਰ ਕਰਦੇ ਆ ਭਜਾਉਣ ਵੇਲੇ, ਆਰ ਲਾ ਦਿੰਦੇ ਆ ਕਈ ਵਾਰੀ ਨਾ, ਮੇਖ ਕੱਢ ਲੈਂਦੇ ਆ, ਉਹ 'ਚ ਪੁਰਾਣੀ ਮੇਖ ਕੱਢ ਲੈਂਦੇ। ਅਸੀਂ ਉਹ ਇੰਨਾ ਕੁ ਕਰਤਾ ਕਿ ਭਾਈ ਜਦੋਂ ਭਜਾਉਣੇ ਆ ਹੱਥ 'ਚ ਉਦੋਂ ਕੋਈ ਡੰਡਾ ਨਹੀਂ ਹੋਣਾ ਚਾਹੀਦਾ ਤੇ ਹੱਥ ਬਸ ਉਹਨਾਂ ਨੂੰ ਸ਼ਾਬਾਸ਼ ਦੇ ਕੇ ਭਜਾ ਲਓ, ਕੋਈ ਚੱਕਰ ਨਹੀਂ, ਇੰਨੇ ਨਾਲ ਹੀ ਸਾਰਾ ਕੰਮ ਹੋ ਗਿਆ ਜੀ। ਗੱਲ ਤਾਂ ਛੋਟੀ ਜਿਹੀ ਹੁੰਦੀ ਹੈ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਹੁਣ ਕਿਵੇਂ ਬਿਜਲੀ ਆਉਂਦੀ ਹੈ ਫਿਰ?
ਦਿਨੇ ਆਉਂਦੀ ਹੈ ਨਾਲੇ, ਆਹੀ ਤਾਂ ਬਾਪੂ, ਆਹੀ ਤਾਂ ਬਸ। ਲੈ ਤੇਰੇ ਕੋਲੇ ਆ ਕੇ ਬੈਠੂ ਹੁਣ ਮੈਂ।
ਆ ਮਾਈਕ ਲੈ ਜਾਓ ਬਈ।
ਢੁੱਡੀਕੇ ਪਿੰਡ ਸ਼ਹੀਦਾਂ ਦੀ ਧਰਤੀ, ਲਾਲਾ ਲਾਜਪਤ ਰਾਏ ਜੀ ਦੀ ਧਰਤੀ, ਗਦਰੀ ਬਾਬਿਆਂ ਦੀ ਧਰਤੀ, ਇੱਥੇ ਟੂਰਨਾਮੈਂਟ ਤੇ ਅੱਜ ਮੌਕਾ ਮਿਲਿਆ। ਬੜਾ ਪੰਜਾਬ ਦਾ ਇਤਿਹਾਸਕ ਪਿੰਡ ਹੈ ਔਰ ਖੇਡਾਂ ਵੀ ਇਤਿਹਾਸਕ ਨੇ। ਬਹੁਤ ਦੁਨੀਆ 'ਚ ਵੱਡੇ ਵੱਡੇ ਪਲੇਅਰ ਜਿਹੜੇ ਨੇ ਉਹ ਇਸ ਗਰਾਊਂਡ ਦੇ ਵਿੱਚ ਆ ਕੇ ਖੇਡਣ ਨੂੰ ਆਪਣਾ ਮਾਣ ਸਮਝਦੇ ਆ। ਸੋ ਮੈਂ ਵਧਾਈ ਵੀ ਦਿੰਦਾ ਸਾਰੀ ਪ੍ਰਬੰਧਕੀ ਕਮੇਟੀ ਨੂੰ ਵੀ, ਨਗਰ ਪੰਚਾਇਤ ਨੂੰ ਵੀ, ਸਾਰੇ ਨਗਰ ਨਿਵਾਸੀਆਂ ਨੂੰ ਵੀ ਕਿ ਅੱਜ ਕਬੱਡੀ ਦੇ ਵਿੱਚ ਤੇ ਹਾਕੀ ਦੇ ਮੈਚ ਜਿਹੜੇ ਨੇ ਉਹ ਹੋ ਰਹੇ ਨੇ ਤੇ ਬੜਾ ਵਧੀਆ ਲੱਗ ਰਿਹਾ ਜੀ।
ਮਾਨ ਸਾਹਿਬ, ਅੱਜ ਇੱਕ ਬੜੀ ਦੁਖਦ ਖਬਰ ਵੀ ਸਵੇਰੇ ਸਵੇਰੇ ਸੁਣਨ ਨੂੰ ਮਿਲੀ ਹੈਗੀ ਹੈ।
ਹਾਂਜੀ।
ਮਹਾਰਾਸ਼ਟਰ ਦੇ
ਜੀ, ਮਹਾਰਾਸ਼ਟਰ ਦੇ ਡਿਪਟੀ ਸੀਐਮ ਸਾਹਿਬ ਅਜੀਤ ਪਵਾਰ ਜੀ, ਉਹਨਾਂ ਦੀ ਦੁਖਦਾਇਕ ਮੌਤ ਅੱਜ ਹੋਈ ਆ। ਮੈਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਵਿਛੜੀ ਹੋਈ ਰੂਹ ਨੂੰ ਪ੍ਰਮਾਤਮਾ ਚਰਨਾਂ 'ਚ ਨਿਵਾਸ ਦੇਵੇ ਤੇ ਜਿਹੜੇ ਪਿੱਛੇ ਉਹਨਾਂ ਦੇ ਪਰਿਵਾਰ, ਉਹਨਾਂ ਦਾ ਜਿਹੜਾ ਦੋਸਤ ਮਿੱਤਰ, ਸਕੇ ਸੰਬੰਧੀ ਜਾਂ ਕਿਉਂਕਿ ਜਦੋਂ ਡਿਪਟੀ ਸੀਐਮ ਹੁੰਦੇ ਹੋ ਤਾਂ ਤੁਸੀਂ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਬਹੁਤ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸਾਹਿਬ, ਇੱਕ 31 ਜਨਵਰੀ ਤੁਸੀਂ ਕਿਹਾ 14 ਸਾਲਾਂ ਬਾਅਦ ਜਿਹੜਾ ਕਿ ਰਾਏਪੁਰ ਦੇ, ਕੀ ਹੈ ਸਰ, ਕਿੰਨੇ ਦਿਨ ਚੱਲਣਾ ਇਹ ਤੇ?
ਉਹਨਾਂ ਦਾ ਜਿਹੜਾ ਜਿਹਨੂੰ ਆਪਾਂ ਆਮ ਤੌਰ ਤੇ ਮਿੰਨੀ ਓਲੰਪਿਕ ਜਾਂ ਪੇਂਡੂ ਓਲੰਪਿਕ ਕਹਿ ਦਿੰਦੇ ਆ, ਤੇ ਉਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ। ਟੈਲੀਵਿਜ਼ਨ ਤੇ ਪਹਿਲਾਂ ਇਕੱਲੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੀ ਹੀ ਖਬਰ ਆਉਂਦੀ ਹੁੰਦੀ ਸੀ, ਜਦੋਂ 7:30 ਵਾਲੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਨਾ, ਤੇ ਉਹ ਦੇਖਣ ਵਾਸਤੇ ਵੀ ਲੋਕ ਬੈਠੇ ਰਹਿੰਦੇ ਸੀ। ਸੋ ਉੱਥੇ ਬਲਦਾਂ ਦੀਆਂ ਦੌੜਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਰਹੀਆਂ ਨੇ 14 ਸਾਲਾਂ ਬਾਅਦ।
ਮਾਨ ਸਾਹਿਬ, ਇੱਕ ਜਿਹੜਾ ਸ਼ੁਰੂ ਕੀਤਾ ਗਿਆ 10 ਲੱਖ ਦੀ ਸਕੀਮ ਦਾ ਜੀ, ਲੋਕਾਂ ਨੂੰ ਬਹੁਤ ਲਾਹਾ ਮਿਲ ਰਿਹਾ ਹੈਗਾ।
ਉਹ ਲੋਕਾਂ ਵਾਸਤੇ ਕੀਤਾ ਜੀ। ਤੇ ਬਿਲਕੁਲ ਤੁਸੀਂ ਵੀ ਉਹ ਚਾਹੋਗੇ, ਤੁਸੀਂ ਵੀ ਆਓਗੇ, ਤੁਸੀਂ ਵੀ ਲਾਹਾ। ਮੈਂ ਪਹਿਲਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਸਾਰੇ ਤੰਦਰੁਸਤ ਰਹਿਣ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਗਈ ਤਾਂ ਤੁਹਾਨੂੰ ਇਲਾਜ ਇਸ ਪੱਖੋਂ ਨਹੀਂ ਰੋਕੂਗਾ ਕਿ ਸਾਡੇ ਕੋਲ ਪੈਸੇ ਹੈ ਨਹੀਂ ਜਾਂ ਸਾਡੀ ਕਪੈਸਿਟੀ ਹੈ ਨਹੀਂ ਜਾਂ ਸਾਡੀ ਜੇਬ ਨਹੀਂ ਅਲਾਉ ਕਰਦੀ। ਔਰ ਵੱਡੇ ਵੱਡੇ ਹਸਪਤਾਲ ਉਹਦੇ ਵਿੱਚ ਹੈ।
ਇਸ ਸਾਲ ਦੇ ਵਿੱਚ ਚੰਡੀਗੜ੍ਹ ਦਾ ਮਸਲਾ
ਦੇ ਨਾਲ ਕਾਫੀ ਮੌਤਾਂ ਹੋ ਗਈਆਂ।
ਹਾਂਜੀ।
ਲੇਕਿਨ ਚਾਈਨਾ ਡੋਰ ਤੇ ਰੋਕ ਨਹੀਂ ਲੱਗ ਰਹੀ ਹੈ।
ਦੇਖੋ, ਚਾਈਨਾ ਡੋਰ ਤੇ ਰੋਕ ਲੱਗੀ ਹੋਈ ਹੈ। ਮੈਂ ਹੁਸ਼ਿਆਰਪੁਰ ਵੀ ਇਹੀ ਗੱਲ ਕਹੀ ਸੀ ਕਿ ਹਰ ਚੀਜ਼ ਨਾਲ ਲੋਕ ਕਹਿੰਦੇ ਕਾਨੂੰਨ ਹੀ ਬਣਾਓ ਜੀ, ਬਸ ਥੋੜ੍ਹਾ ਜਿਹਾ ਆਪ ਵੀ ਸੋਚਣਾ ਪਊਗਾ ਸਾਨੂੰ ਕਿ ਜਿਹਦੇ ਨਾਲ ਮੌਤਾਂ ਹੋ ਰਹੀਆਂ ਨੇ, ਪੰਛੀਆਂ ਦੀਆਂ ਹੋ ਰਹੀਆਂ, ਹੁਣ ਤਾਂ ਬੱਚਿਆਂ ਦੀ ਵੀ ਆਪਣੇ ਇੱਥੇ ਹੋਈ ਹੈ। ਤੇ
ਸਰ, ਕਿਹੜੇ ਕਿਹੜੇ ਐਲਾਨ ਕਰ ਰਹੇ ਹੋ?
ਨਹੀਂ ਕਰਾਂਗੇ, ਫਿਰ ਅਗਲੇ ਸਖਤਾਈ ਕਰਨੀ ਪਊਗੀ। ਮੈਂ ਬਿਲਕੁਲ ਤੁਹਾਡੀ ਗੱਲ ਸਮਝ ਸਕਦਾ, ਸਖਤਾਈ ਕਰਨੀ ਪਊਗੀ, ਹੋਰ ਤਾਂ ਕੋਈ ਚਾਰਾ ਨਹੀਂ।
ਮਾਨ ਸਾਹਿਬ, ਕੱਲ੍ਹ ਤੁਹਾਡਾ ਇੱਕ ਬਿਆਨ ਜਿਹੜਾ ਚੰਡੀਗੜ੍ਹ ਦਾ ਆਇਆ ਸੀਗਾ ਜੀ, ਚੰਡੀਗੜ੍ਹ ਪੰਜਾਬ ਦਾ ਮਸਲਾ ਫਿਰ ਉਹੀ ਉੱਠ ਰਿਹਾ ਔਰ ਪਿਛਲੀਆਂ ਸਰਕਾਰਾਂ ਵੀ ਇਹੀ ਕਹਿੰਦੀਆਂ ਰਹੀਆਂ, ਚੰਡੀਗੜ੍ਹ ਪੰਜਾਬ ਦਾ ਹੋਣਾ ਚਾਹੀਦਾ, ਹਾਈ ਕੋਰਟ ਪੰਜਾਬ ਦਾ ਹੋਣਾ ਚਾਹੀਦਾ। ਤੁਸੀਂ ਕਾਫੀ ਵੱਡਾ ਸਟੈਪ ਚੱਕਿਆ ਕੱਲ੍ਹ ਜਿਹੜਾ।
ਦੇਖੋ ਜੀ, ਪਤਾ ਕੀ ਹੈ ਜੀ, ਦੇਖੋ ਇੰਨੀਆਂ ਕੁਰਬਾਨੀਆਂ ਨੇ, ਆਹ ਇੱਕੋ ਪਿੰਡ ਦੇ ਜਿੱਥੇ ਆਪਾਂ ਖੜੇ ਹਾਂ, 12 ਗਦਰੀ ਬਾਬੇ ਨੇ 24-24 ਸਾਲ ਕਾਲੇ ਪਾਣੀ 'ਚ ਸਜ਼ਾ, ਫਾਂਸੀਆਂ, ਲਾਲਾ ਲਾਜਪਤ ਰਾਏ ਜੀ, ਜਿਨ੍ਹਾਂ ਕਰਕੇ ਭਗਤ ਸਿੰਘ ਹੋਰਾਂ ਨੇ ਸਾਂਡਰਸ ਨੂੰ ਮਾਰਿਆ, ਹੈਨਾ? ਇਹੋ ਜਿਹੀਆਂ ਕੁਰਬਾਨੀਆਂ, ਇਹੋ ਜਿਹੇ ਇਤਿਹਾਸ ਪਏ ਨੇ। ਸਾਡੇ ਆਪਣੇ ਪੰਜਾਬ ਕੋਲੇ ਮਤਲਬ ਆਪਦੀ ਰਾਜਧਾਨੀ ਹੈ ਨਹੀਂ, ਤੋ ਰਾਜਧਾਨੀ ਤਾਂ ਸਾਡੀ ਸੀ ਉਹ ਚੰਡੀਗੜ੍ਹ। ਉਹਦੇ ਵਿੱਚ ਪਤਾ ਨਹੀਂ ਕਿਉਂ ਕਿਵੇਂ ਇਹਨਾਂ ਨੇ ਬਟਵਾਰੇ ਪਾ ਕੇ ਤੇ ਉਹਦਾ ਰੌਲਾ ਪਾ ਲਿਆ, ਪਰ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਹੀ ਹੈ।
ਪਰ ਮਾਨ ਪੰਜਾਬ ਦਾ ਲੈ ਕੇ ਆਏਗਾ ਜੀ ਚੰਡੀਗੜ੍ਹ?
ਅਸੀਂ ਆਪਦੇ ਵੱਲੋਂ ਜਿੰਨਾ ਵੀ ਕੁਝ ਕਰਨਾ ਪਿਆ, ਕਾਗਜ਼ੀ ਕਾਰਵਾਈ, ਕਿਤੇ ਸਾਈਨ ਕਰਨੇ ਪਏ, ਧਰਨਾ ਦੇਣਾ ਪਿਆ, ਜਿੱਥੇ ਵੀ ਜਾਣਾ ਪਿਆ ਅਸੀਂ ਜਾਵਾਂਗੇ, ਪਰ ਸਾਡੀ ਹਾਈ ਕੋਰਟ ਤੇ ਚੰਡੀਗੜ੍ਹ ਰਾਜਧਾਨੀ ਉਹ ਘੱਟੋ ਘੱਟ ਉਸ ਸੂਬੇ ਦੀ ਹੋਣੀ ਚਾਹੀਦੀ ਹੈ ਜਿਹੜਾ ਸੂਬਾ ਪੂਰੇ ਦੇਸ਼ ਨੂੰ ਲੀਡ ਕਰ ਰਿਹਾ ਹੈ, ਹਨਾ? ਚਾਹੇ ਉਹ ਗ੍ਰੀਨ ਰੈਵੋਲੂਸ਼ਨ ਹੋਵੇ, ਹਨਾ, ਚਾਹੇ ਉਹ ਆਜ਼ਾਦੀ ਦੀ ਲਹਿਰ ਹੋਵੇ, ਚਾਹੇ ਅੱਜ ਵੀ ਜੇ ਦੁਸ਼ਮਣ ਦੀ ਗੋਲੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਸੀਨਾ ਉਸ ਗੋਲੀ ਦੇ ਮੂਹਰੇ ਹੁੰਦਾ। ਸੋ ਆਹ ਸ਼ਹੀਦਾਂ ਦੀ ਧਰਤੀ ਤੇ ਆ ਕੇ ਇਹੀ ਨਤਮਸਤਕ ਹੋਊਗਾ।
ਸਰ, ਮੇਰਾ ਅਗਲਾ ਸਵਾਲ, ਅੱਜ ਕਬੱਡੀ ਖਿਡਾਰੀਆਂ ਨੇ ਕਬੱਡੀ ਟੂਰਨਾਮੈਂਟ ਦੁਬਾਰਾ ਸ਼ੁਰੂ ਕਰਾਉਣ ਦੀ ਗੱਲ ਕੀਤੀ ਹੈਗੀ ਹੈ ਔਰ
ਟੂਰਨਾਮੈਂਟ ਮੈਂ ਖੁਦ ਪ੍ਰਬੰਧਕੀ ਕਮੇਟੀ 'ਚ ਜਾਂ ਕਹਿ ਲਓ ਜਾਂ ਪਿੰਡ ਦੀ ਪ੍ਰਬੰਧਕੀ ਕਮੇਟੀ 'ਚ ਰਿਹਾ। ਮੈਂ ਕਹਿੰਦਾ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ ਹੈ, ਵੀ 35 ਕਿਲੋ, 38 ਕਿਲੋ, 42 ਕਿਲੋ, 48 ਕਿਲੋ, 52 ਕਿਲੋ, ਉਹ ਬੱਚੇ ਇੱਥੋਂ ਜੇ ਨਰਸਰੀ ਚੋਂ 35 ਚ ਖੇਡਣਗੇ, ਫਿਰ 38 ਚ ਹੋ ਜਾਣਗੇ, 42 ਚ ਆ ਜਾਣਗੇ, 48 ਚ, 52 ਚ, ਫਿਰ ਉਹ ਆਲ ਓਪਨ ਚ ਜਾਣਗੇ ਨਾ। ਸੋ ਮੈਂ ਕਹਿੰਦਾ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ ਹੈ। ਟੂਰਨਾਮੈਂਟ ਇੱਕ ਦਿਨ ਵਧਾ ਲਓ, ਇੱਕ ਦਿਨ ਟੂਰਨਾਮੈਂਟ ਵਧਾ ਲਓ, ਬੱਚਿਆਂ ਨੂੰ ਵੀ ਤਾਂ ਮੌਕਾ ਮਿਲਣਾ ਚਾਹੀਦਾ। ਮੈਂ 35 ਕਿਲੋ ਚ ਖੇਡਦਾ ਰਿਹਾ, ਹੈਨਾ, ਮੈਂ ਖੁਦ ਛੋਟਾ ਹੁੰਦਾ ਸੀ। ਸੋ ਵਜ਼ਨੀ ਕਬੱਡੀ ਵੀ ਸ਼ੁਰੂ ਹੋਣੀ ਚਾਹੀਦੀ ਹੈ ਔਰ ਕਰਾਂਗੇ ਅਸੀਂ। ਮੈਂ ਆਪਣੇ ਪਿੰਡ ਤੋਂ ਸ਼ੁਰੂਆਤ ਕਰੂੰਗਾ।
Thank you.